ਬਾਕੀ ਜਿਵੇਂ ਤੈਨੂੰ ਸੈਕਿੰਡ ਟੇਢੀ ਕਰਕੇ ਆਏ ਆਏ ਮਾੜੀ ਜਿਹੀ ਮੈਂ ਸ਼ੁਕਰ ਚੜੀ ਗਈ ਤਾਂ ਕੋਈ ਸੇਕ ਵੀ ਬੜਾ ਸੱਚੀ ਆ।
ਹਾਂਜੀ ਹਾਂਜੀ।
ਆ ਵਾਹਿਗੁਰੂ ਜੀ ਕੀ ਫਤਿਹ। ਆਹ ਵਛੇਰੀ ਨੂੰ ਬੰਨ ਪਿਆ ਸੀ, ਅੱਜ ਚਾਰ ਪੰਜ ਦਿਨ ਹੋ ਗਏ ਆ ਤੇ ਇਹਦਾ ਟ੍ਰੀਟਮੈਂਟ ਚੱਲਦਾ ਪਿਆ ਸੀ। ਬਾਕੀ ਇਹ ਵੀਰ ਜੀ ਦੱਸਣਗੇ ਤੁਹਾਨੂੰ ਇਹਦਾ ਕੀ ਇਹਨਾਂ ਨੂੰ ਰਿਸਪੌਂਸ ਮਿਲਿਆ ਆਪਣੇ ਟ੍ਰੀਟਮੈਂਟ ਦਾ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਦਿਨ ਹੋ ਗਏ ਵੀਰ ਜੀ ਬੰਨ ਪਏ ਨੂੰ ਤੇ ਅਸੀਂ ਟ੍ਰੀਟਮੈਂਟ ਡਾਕਟਰ ਸਾਹਿਬ ਨੇ ਕੀਤਾ ਤੇ ਮੰਨ ਲਓ ਇੱਕ ਨਾ ਵਛੇਰੀ ਸਹੀ ਹੋ ਗਈ। ਉਸ ਤੋਂ ਬਾਅਦ ਫੇਰ ਦਰਦ ਮੰਨਣ ਲੱਗ ਗਈ। ਜਦੋਂ ਫੇਰ ਟ੍ਰੀਟਮੈਂਟ ਕੀਤਾ ਤੇ ਇਹਨੇ ਲਿੱਦ ਨਹੀਂ ਕੀਤੀ। ਮੰਨ ਲਓ ਫੇਰ ਅਸੀਂ ਪਾਈਪ ਪਾਈ ਇਹਦੇ ਅੰਦਰ। ਪਾਈਪ ਤੋਂ ਬਾਅਦ ਸਾਨੂੰ ਆਹ ਰਿਜ਼ਲਟ ਅੱਜ ਮਿਲਿਆ ਵਾ।
ਦਿਖਾਓ, ਦਿਖਾਓ, ਚੱਕ ਕੇ ਦਿਖਾਓ, ਨੇੜੇ ਕਰਕੇ ਦਿਖਾਈ।
ਤੇ ਮੰਨ ਲਓ ਇਹ ਪਾਈਪ ਦਾ ਹੀ ਰਿਜ਼ਲਟ ਆ, ਜਿਹੜਾ ਆਪਾਂ ਕਹਿ ਦਿੰਦੇ ਆ ਵੀ ਪਾਈਪ ਜਾ ਕੇ ਪਾ ਦਿੰਦੇ ਜੇ, ਇਹ ਕੀ ਕਾਹਦੇ ਵਾਸਤੇ ਆ?
ਆਹ ਸਾਈਜ਼ ਦਾ
ਇਹ ਇਹੀ ਚੀਜ਼ ਵਾਸਤੇ
ਕਰੋ, ਉਹ ਬੜਾ ਚਾਨਣ ਛੱਡੋ।
ਪਾਈਪ ਆ। ਤੇ ਮੰਨ ਲਓ ਸਭ ਤੋਂ ਜਿਹੜਾ ਮੰਨ ਲਾ ਵਧੀਆ ਤਰੀਕਾ ਵਾ ਬੰਨ ਤੋੜਨ ਦਾ, ਇੱਕ ਰਿਜ਼ਲਟ ਬਹੁਤ ਵਧੀਆ ਛੇਤੀ ਮਿਲਿਆ ਵਾ ਤੇ ਅੱਜ ਵਛੇਰੀ ਤੁਹਾਡੇ ਸਾਹਮਣੇ ਆ।
ਹਾਂ,
ਤੇ ਬਾਕੀ ਡਾਕਟਰ ਸਾਹਿਬ ਨੂੰ ਧੰਨਵਾਦ
ਬਿਲਕੁਲ ਸੈੱਟ ਆ।
ਬਾਕੀ ਆ ਵੇਖੋ, ਹੋਰ ਨਿਕਲਦੇ।
ਆ। ਤੇ ਆਹ ਸਾਰਾ ਅੱਜ, ਹਾਂ, ਸਾਰਾ ਮਟੀਰੀਅਲ ਅੱਜ ਹੀ ਨਿਕਲਿਆ ਵਾ।
ਆ ਆ ਆ ਦਿਖਾਉਣ ਵਾਲੇ ਆ ਸਾਰੇ ਸਾਰੇ ਨੇੜੇ ਹੋ ਕੇ ਦਿਖਾ ਜ਼ੂਮ ਕਰਕੇ।
ਹਾਂ, ਤੇ
ਬਾਕੀ ਰਪਾਉ ਨਾਮ ਨੂੰ ਬੋਲ ਸਾਰਾ।
ਤੇ ਇਹ ਵੀਰ ਦੀ ਵਛੇਰੀ ਆ ਪਿੰਡ ਚਕਵਾਲੀਆਂ ਤੋਂ। ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਰਾਤ ਦਿਨ ਜਦੋਂ ਵੀ ਮਰਜ਼ੀ ਆਪਾਂ ਕਾਲ ਕਰਦੇ ਆ ਆਪਣੇ ਫੋਨ ਤੇ, ਹਰੇਕ ਦੇ ਫੋਨ ਤੇ ਆਉਂਦਾ, ਇਹ ਨਹੀਂ ਆਪਣੇ, ਜਿਹੜਾ ਵੀ ਭੈਣ ਭਰਾ ਫੋਨ ਕਰੇ ਉਹ ਮੰਨ ਲਓ ਉਹਦੇ ਫੋਨ ਤੇ ਆਉਂਦਾ ਵਾ। ਰਾਤ ਕਰੋ, ਦਿਨੇ ਕਰੋ, ਜਦੋਂ ਵੀ ਲੋੜ ਪੈਂਦੀ ਆ, ਕੋਈ ਐਮਰਜੈਂਸੀ ਆ, ਆਪਣੇ ਕੋਲ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਦਾਂ ਲੈ ਵੀ ਕਈ ਵੀਰ ਕਮੈਂਟਸ ਦੇ ਵਿੱਚ ਕਹਿੰਦੇ ਆ ਲੈ ਵੀ ਜਿਹਦੇ ਤੁਸੀਂ ਯਾਰ ਡਾਕਟਰ ਜਦੋਂ ਵੇਹਨੇ ਪਾਈਪ, ਇਹ ਸਾਰਾ ਰਿਜ਼ਲਟ ਪਾਈਪ ਦਾ।
ਹਾਂ ਹਾਂ ਕਹਿੰਦੇ ਆ, ਹਾਂ, ਪਾਈਪ ਦਾ ਵਾ।
ਜੇ ਪਾਈਪ ਨਾਲ ਆਪਾਂ ਇਹਦੇ ਅੰਦਰ ਦਵਾਈ ਪਾਈ ਆ, ਉਦਾਂ ਸਰਿੰਜਾਂ ਨਾਲ ਕਿੰਨੀ ਕੁ ਪੈ ਲਾਂਗੇ?
ਨਹੀਂ ਨਹੀਂ, ਸਰਿੰਜ ਨਾਲ ਆਪਾਂ ਜੇ ਪਿਉਂਦੇ ਤੇ ਅੱਧੀ ਡੁੱਲ ਜਾਂਦੀ ਆ, ਜਾਂਦੀ ਨਹੀਂ ਅੰਦਰ, ਤੇ ਨਾ ਉਹਦਾ ਕੋਈ ਆਪਾਂ ਨੂੰ ਏਡਾ ਰਿਜ਼ਲਟ ਹੀ ਮਿਲਦਾ ਵਾ।
ਅੱਧੀ ਡੁੱਲ ਜਾਂਦੀ ਆ, ਫਿਰ ਉਹਦੇ ਨਾਲ ਡਰੈਂਚਿੰਗ ਹੁੰਦੀ ਆ ਡੰਗਰ ਨੂੰ, ਕੋਈ ਰਿਜ਼ਲਟ ਮਿਲਦਾ। ਇਹ ਸਾਰਾ ਰਿਜ਼ਲਟ ਜਿਹੜਾ ਪਾਈਪ ਦਾ ਤੇ ਆਹ ਤੁਹਾਡੇ ਸਾਹਮਣੇ ਆ।
ਪਰ ਹਾਂ, ਜਿਹੜੀ ਚੀਜ਼ ਪਾਈਪ ਦਾ ਵਾ ਤੇ ਹਾਂ
ਤੇ ਚਲੋ ਜੇ ਬਾਕੀ ਜਿੱਦਾਂ ਵੀਰਾਂ ਨੂੰ ਲੱਗਿਆ ਇਹਨਾਂ ਨੇ ਦੱਸ ਹੀ ਦਿੱਤਾ।
ਹਾਂ, ਨਹੀਂ, ਸਾਨੂੰ ਤਾਂ ਬਹੁਤ ਵਧੀਆ ਰਿਜ਼ਲਟ ਮਿਲਿਆ, ਤੁਹਾਡੇ ਸਾਹਮਣੇ ਹੀ ਆ।
ਤੇ
ਤੇ ਪੰਜ ਦਿਨ ਹੋ ਗਏ ਸੀ ਵਛੇਰੀ ਦਾ ਮੰਨ ਲਾ ਇੰਨਾ ਮੰਦਾ ਹਾਲ ਕਿ ਛੱਡ ਗੱਲ ਦੋ, ਪਰ ਅੱਜ ਜੋ ਵੀ ਬਾਕੀ ਕਰਨ ਵਾਲਾ ਮਾਲਕ ਆ, ਮਹਾਰਾਜ ਦੀ ਕਿਰਪਾ ਡਾਕਟਰ ਸਾਹਿਬ ਤੇ, ਤੇ ਬੜੀ ਚੜ੍ਹਦੀ ਕਲਾ ਵਾਲਾ ਡਾਕਟਰ ਆ, ਤੇ ਰਾਬਤਾ ਕਾਇਮ ਕਰੋ।
ਆਹ ਪਰਮੇਸ਼ਰ ਵਾ, ਹਾਂ ਪਰਮੇਸ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।